ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ। ਚਾਵਾਂ ਸ਼ਾਵਾਂ ਛਕ ਲਈਆਂ ਸਾਰਿਆਂ ਵੀਰਾਂ ਨੇ, ਹੁਣ ਆਪੋ ਆਪਣੇ ਕੰਮਾਂ ਦੇ ਡਿਊਟੀਆਂ ਲੱਗ ਚੱਲੀਆਂ। ਅੱਜ ਆ ਗਏ ਵੇਲੀਆਂ ਵਾਲੇ। ਹਾਂ, ਤੋਰਦੇ ਨਹੀਂ ਹੁਣ। ਕਿੱਥੋਂ ਕੀ ਕਰਾਉਣਾ? ਜਰਦੇ ਦਾ ਪੁੜਾ ਮੰਗਾ ਲੈਂਦੇ। ਚਲੋ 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 ਚਲੋ। ਅੱਜ ਹੁਣ ਤਾਂ ਵਾਲੇ ਫਾਰਮ ਤੇ ਦਵਾਈ ਦਾ ਕੰਮ ਹੋਣਾ ਸ਼ੁਰੂ। ਚਲੋ, ਜਿਹੜੇ ਮੇਰੇ ਨਾਲ ਬੰਦੇ ਨਿਕਲੋ, ਇਹਨੂੰ ਤੁਰੋ ਤੁਰੋ। ਹੁਣ ਮਾਰਦੇ ਗੇੜਾ ਸਾਰੇ ਝੋਨੇ ਨੂੰ। ਵੇਖ ਕੀ ਖਾਦਾ। ਆ ਜਿਹੜਾ ਆਪਣਾ ਪਹਿਲੇ ਦਿਨ ਦਾ ਲੱਗਾ ਝੋਨਾ, ਖਾਦ ਮੰਗਣ ਡਿਆ ਪਿਆ, ਬਸ ਲਿਆਉਣੇ ਹੁਣ ਫੇਰ ਯਾਰ। ਰੋਜ਼ ਆਖੀ ਦਾ ਅੱਜ ਲਿਆਉਣੇ, ਟਾਇਰ ਜੇ ਪਾ ਕੇ ਭਲਕੇ ਲਿਆਉਣੇ। ਜਿੱਦਾਂ ਹੁਣ ਰਹਿਣਾ ਗਲੀਆਂ ਗਲੀਆਂ ਤੇ ਹੁੰਦਾ ਵੀ ਯਾਰ ਆਪਣਾ ਖੁੱਡ ਖੱਡ, ਕੋਈ ਜਾਨਵਰ ਸੌ ਚੂਹਾ ਚਾਵਾ, ਇਹ ਸਾਨੂੰ ਮਾਰਨਾ ਹੀ ਪੈਣਾ ਗੇੜਾ ਸ਼ੇੜਾ। ਹੁਣ ਜਿਹੜੀਆਂ ਗੁੱਠਾਂ ਗੱਠਾਂ ਮਰੀਆਂ ਵਾ, ਉਹ ਬੰਦੇ ਇੱਕ ਬੰਨਿਓ ਲੱਗੇ ਲਾਉਣ ਡਏ ਆ। ਤਾਂ ਵਾਲੀ ਸਾਈਡ ਤੇ ਆਪਣਾ ਰਜਿੰਦਰ ਸਿੰਘ ਤੇ ਸਤਨਾਮ ਸਿੰਘ, ਉਹਨਾਂ ਦੀ ਡਿਊਟੀ ਅਜੇ ਲਾ ਕੇ ਚੱਲ ਜਾਣਗੇ। ਆਹ ਜਿਹੜਾ ਪਹਿਲੇ ਦਿਨ ਦੇ ਝੋਨੇ ਲੱਗੇ ਉਹ ਵਧੀਆ, ਕਾਫੀ ਧਈਆਂ ਕੱਢ ਆਏ, ਗਰੋਥ ਵੀ ਕਰ ਆਏ ਆ। ਝੋਨਾ ਵਧੀਆ ਹੈ ਕਿ ਬਈਆਂ ਨੇ ਠੀਕ ਲਾਇਆ, ਨਾ ਬਾਹਲਾ ਵਿਰਲਾ ਤੇ ਨਾ ਸੰਘਣਾ। ਬਸ ਇੱਕ ਦੋ ਦਿਨਾਂ ਦੇ ਵਿੱਚ ਪਹਿਲੀ ਖਾਦ ਦੀ ਕਿਸ਼ਤ ਸ਼ੁਰੂ ਕਰਦੇ ਆ। ਸਾਰੇ ਰਲ ਜਾਣਗੇ ਤੇ ਫੇਰ। ਹੋਰ ਸਾਰੇ ਵੀਰ ਕਿੱਦਾਂ? ਬਾਕੀ ਹੁਣ ਆਪਾਂ ਸਾਰੀ ਪੈਲੀ ਦੇ ਘੇਰੇ ਘੇਰੇ ਮਾਰਨਾ ਗੇੜਾ, ਇੱਕ ਵਾਰ ਇਸ ਵੇਲੇ ਮਾਰਨਾ ਤੇ ਇੱਕ ਵਾਰ ਸ਼ਾਮਾਂ ਨੂੰ ਮਾਰਨਾ, ਤੇ ਵਿੱਚ ਮੁੜ ਕੇ ਸਾਰੇ ਕੰਮ ਕਾਜ ਕਰਨੇ, ਨਾਲੇ ਤੇ ਸੈਰ ਹੋ ਜਾਂਦੀ ਹੈ। ਹੁਣ ਜਿਹੜੀ ਸੈਰ ਬਣਾਈ ਹੈ ਨਾ, ਉਹ ਡਾਕਟਰਾਂ ਬਣਾਈ ਆ ਜਿਹੜੇ ਸਾਰੀ ਦਿਹਾੜੀ ਵਿਚਾਰੇ ਕੁਰਸੀ ਤੇ ਬੈਠੇ ਰਹਿੰਦੇ। ਹੁਣ ਆਪਾਂ ਸਾਰੀ ਦਿਹਾੜੀ ਤੁਰੇ ਰਹਿਣਾ। ਮੈਨੂੰ ਸ਼ੱਕ ਆ ਵੀ ਲਾਈਏ ਹਿਸਾਬ ਤੇ ਸ਼ਾਮਾਂ ਤੱਕ ਸੇ। ਨਾਲ ਆਪਣੇ ਜਿੰਮੀ, ਇਹਨੇ ਨਾਲ ਨਾਲ ਹੀ ਰਹਿਣਾ ਬਸ। ਘੇਰੇ ਘੇਰੇ ਗੇੜਾ ਮਾਰਨ ਦਾ ਮਕਸਦ ਇਹ ਆ ਵੀ ਕੋਈ ਖੁੱਡ ਪੈਂਦੀ ਜਾਂ ਝੋਨੇ ਨੂੰ ਕੋਈ ਪ੍ਰੋਬਲਮ, ਗੰਦ ਉੱਗਿਆ, ਕੱਖ ਉੱਗਿਆ, ਆਪਾਂ ਗੇੜਾ ਮਾਰਾਂਗੇ ਤੇ ਉਹ ਆਪ ਨੂੰ ਛੇਤੀ ਪਤਾ ਲੱਗਦਾ, ਕਿਉਂਕਿ ਜਿਹੜਾ ਬੰਦਾ ਪਾਣੀ ਧਾਣੀ ਤੇ ਛੱਡਿਆ ਨਾ, ਉਹਨੇ ਭੱਜੇ ਜਾਣਾ, ਪਾਣੀ ਵੇਖ ਕੇ ਮੂੰਹਾਂ ਬੰਨ੍ਹ ਕੇ ਤੁਰੇ ਜਾਣਾ, ਉਹਨੇ ਇਹ ਨਹੀਂ ਵੇਖਣਾ ਵੀ ਕਿੱਥੇ ਗੰਦ ਉੱਗਿਆ ਜਾਂ ਕਿੱਥੇ ਨਹੀਂ। ਇਸ ਕਰਕੇ ਭਾਵੇਂ ਜਿੰਨੇ ਮਰਜ਼ੀ ਤੁਸੀਂ ਨਾਲ ਬੰਦੇ ਰੱਖੇ ਆ ਨਾ, ਆਪ ਜ਼ਰੂਰ ਗੇੜਾ ਮਾਰਿਆ ਕਰੋ, ਕਿਉਂਕਿ ਆਪ ਦਾ ਕਹਿੰਦੇ ਨੀ ਹੁੰਦੇ ਮ- ਜ਼ਮੀਨ ਆਂਦੀ ਮਾਲਕ ਨੇ ਗੇੜਾ ਮਾਰਿਆ ਖੁਸ਼ ਹੋ ਜਾਂਦੀ। ਉਹ ਖੁਸ਼ੀ ਦਾ ਕਾਰਨ ਹੀ ਇਹ ਆ ਵੀ ਆਪ ਨੂੰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਆਹ ਚੀਜ਼ ਦੀ ਲੋੜ ਆ, ਤੇ ਆਪਾਂ ਉਸੇ ਵੇਲੇ ਆਖਣਾ ਇਹਨੂੰ ਪਾਓ ਬਈ। ਬੰਦੇ ਦਾ ਧਿਆਨ ਹੋਣਾ ਪਾਣੀ ਨਾ ਬਸ ਸੁੱਕੇ ਮੇਰਾ, ਹੋਰ ਕਿਸੇ ਬੰਨੇ ਘੱਟ ਹੋਣਾ। ਤੇ ਇਸ ਕਰਕੇ ਪਹਿਲਾਂ ਗੱਲਾਂ ਬਣਾਈਆਂ ਹੁੰਦੀਆਂ ਵੀ ਇੱਕ ਗੇੜਾ ਜ਼ਰੂਰ ਫਸਲ ਨੂੰ ਮਾਰਨਾ ਚਾਹੀਦਾ, ਜਿੰਨਾ ਮਰਜ਼ੀ ਕੰਮ ਹੋਵੇ, ਤੜਕੇ ਤੜਕੇ ਇੱਕ ਗੇੜਾ ਕੱਢ ਜੋ, ਮੁੜ ਕੇ ਭਲਾ ਸਾਰੀ ਦਿਹਾੜੀ ਨਾ ਆਓ। ਫੇਰ ਅਗਲੇ ਨੂੰ ਦੱਸ ਜੋ ਬੰਦਾ ਜਿਹੜਾ ਰੱਖਿਆ ਵੀ ਯਾਰ ਆਹ ਕੰਮ ਹੋਣ ਵਾਲੇ ਤੇ ਕਰ ਦੋ। ਇਸ ਕਰਕੇ ਆਪਣਾ ਨਾਲ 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 ਵੀਡੀਓ ਬਣਾਉਣ ਡਿਆ, ਨਾਲ ਨਾਲ ਥੱਲੇ ਝੋਨੇ ਨੂੰ ਵੇਖਣ ਡਿਆ ਵੀ ਕਿਹੜੀ ਚੀਜ਼ ਦੀ ਲੋੜ ਆ ਤੇ ਕਿਹੜੀ ਨਹੀਂ। ਸਾਰੇ ਕੰਮ ਨਾਲ ਨਾਲ ਹੀ ਕਰੀ ਜਾਈਦੇ ਆ। ਇਹ ਤਾਂ ਇੱਕ ਸ਼ੌਂਕ ਆ ਆਪਾਂ ਨੂੰ ਵੀਡੀਓ ਬਣਾਉਣ ਦਾ ਤੇ ਪਾਉਣ ਦਾ। ਇਹ ਇਸ ਕਰਕੇ ਆਪਾਂ ਵੀਡੀਓ ਬਣਾਉਣ ਦਾ ਕੰਮ ਸ਼ੁਰੂ ਕੀਤਾ ਸੀ ਵੀ ਹੋਰ ਬੰਦੇ ਦੀ ਜਾਣ ਪਛਾਣ ਜਿਹੜੀ ਆ ਵੀ ਵਾਧੂ ਹੋ ਜਾਂਦੀ ਆ, ਜਿਹੜਾ ਬਾਹਰ ਅੰਦਰ ਫਿਰਦਾ ਵਾ। ਜਿਹੜਾ ਜ਼ਿਮੀਂਦਾਰ ਬੰਦਾ ਵਾ ਉਹਦੀ ਜਾਣ ਪਛਾਣ ਘੱਟ ਹੁੰਦੀ ਆ, ਉਹਨੂੰ ਕੋਈ ਬੰਦਾ ਨਹੀਂ ਜਾਣਦਾ ਵੀ ਇਹ ਹੈਗਾ ਕਿ ਨਹੀਂ ਹੈਗਾ। ਇਸੇ ਕਰਕੇ ਬਣਾਇਆ ਵੀ ਚਲੋ ਸੌ ਚੋਂ ਦਸ ਪਰਸੈਂਟ ਲੋਕ ਤੇ ਜਾਣਨਗੇ ਵੀ ਰਣਜੋਤ ਸਿੰਘ ਕੋਈ ਆਹਲੀ ਦੇ ਵਿੱਚ ਹੈਗਾ ਵਾ ਤੇ ਆਹਲੀ ਕਲਾਂ ਪਿੰਡ ਵਾ ਮੰਡ ਦੇ ਵਿੱਚ ਕਿਤੇ ਨਾ ਕਿਤੇ ਹੈਗਾ। ਨਹੀਂ ਤੇ ਕਿਸੇ ਨੂੰ ਦੱਸੀਏ ਆਹਲੀ ਕਲਾਂ ਪਿੰਡ, ਆਂਹਦਾ ਉਹ ਕਿੱਥੇ ਕਾ। ਐਦਾਂ ਚਲੋ ਅੱਜ ਨਹੀਂ, ਜੇ ਇਸ ਤਰ੍ਹਾਂ ਪਰਮਾਤਮਾ ਨੇ ਚਾਹਿਆ ਤੇ ਆਪਾਂ ਲੱਗੇ ਰਹੇ ਤੇ ਹੋਰ ਦੋਵਾਂ ਚੌਂ ਸਾਲਾਂ ਨੂੰ ਸਾਰਿਆਂ ਨੂੰ ਇਹ ਤੇ ਹੋਊਗਾ ਵੀ ਅੱਛਾ ਉਹ ਆਹਲੀ ਜਿੱਥੇ ਆਪਣਾ ਰਣਜੋਤ ਸਿੰਘ ਮੁੰਡਾ ਵੀਡੀਓ ਪਾਉਂਦਾ। ਹਾਂ, ਇਸ ਕਰਕੇ ਚੈਨਲ ਬਣਾਇਆ ਹੈ। ਤੇ ਨਾਲੇ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਪਾਈ ਜਾਈਦੀਆਂ, ਕਿਉਂਕਿ ਜਿਹੜੇ ਨਵੀਂ ਜਨਰੇਸ਼ਨ ਵਾਹੀ ਜੋਤੀ ਦਾ ਕੰਮ ਕਰਨ ਡਈ ਆ। ਇੱਕ ਤੇ ਉਹਨਾਂ ਨੂੰ ਆਪਾਂ ਗੱਲਾਂ ਦੱਸਦੇ ਰਹਿੰਦੇ ਆ ਵੀ ਚੰਗੀਆਂ ਮਾੜੀਆਂ ਸਾਰੀਆਂ ਹੀ, ਕਿਉਂਕਿ ਅੱਜ ਕੱਲ ਇੰਸਟਾ, ਫੇਸਬੁੱਕ ਇਹਨਾਂ ਤੇ ਗੰਦ ਪਿੱਲ ਬਹੁਤ ਉਹਦਾ, ਜੋ ਮਰਜ਼ੀ ਖੋਲ ਲਓ। ਪਰ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਜਿਹੜੀਆਂ ਵਾ ਉਹ ਆਉਂਦੀਆਂ ਵਾ, ਪਰ ਲੋਕ ਵੇਖ ਵੇਂਹਦੇ ਵੀ ਘੱਟ ਵਾ। ਚੱਲ ਜਿਹੜੇ ਵੇਂਹਦੇ ਆ ਉਹਨਾਂ ਵੀਰਾਂ ਦਾ ਧੰਨਵਾਦ, ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਮਿਲਣਾ, ਕਿਸੇ ਨੂੰ ਕਿਸੇ ਚੀਜ਼ ਦੀ ਚਾਹਤ ਆ, ਕਿਸੇ ਨੂੰ ਕਿਸੇ ਦੀ ਚਾਹਤ ਆ। ਇਸ ਕਰਕੇ ਆਪਦਾ ਲੱਗੇ ਰਹੋ, ਮਿਹਨਤ ਕਰਦੇ ਰਹੋ, ਗਿਵ ਅਪ ਨਾ ਕਰੋ, ਕਿਉਂਕਿ ਯਾਰ ਕੋਈ ਵੀ ਕੰਮ ਜਦੋਂ ਆਪਾਂ ਉਹਨੂੰ ਖਿਲਾਰ ਦਿੰਦੇ ਆ ਨਾ ਤੇ ਉਹ ਖਲੋ ਜਾਂਦਾ ਵਾ। ਕਿ ਜਾਂ ਜੇ ਪੌੜੀ ਚੜ੍ਹਨੀ ਆ, ਇੱਕ ਇੱਕ ਅੱਧੀ ਅੱਧੀ ਪੌੜੀ ਚੜ੍ਹਦੇ ਜਾਓ ਤੇ ਆਪਾਂ ਜਿਹੜਾ ਵਾ ਗਾਂਹ ਵੱਧਦੇ ਜਾਵਾਂਗੇ। ਹੁਣ ਤੁਸੀਂ ਇੱਕ ਉਦਾਹਰਨ ਤੁਹਾਨੂੰ ਦੇਣਾ ਵੀ ਪਾਣੀ ਆ, ਪਾਣੀ ਨੂੰ ਇੱਕ ਜੱਗ ਦੇ ਵਿੱਚ ਖਿਲਾਰ ਦਿਓ ਤੇ ਉਹ ਮਹਿਕ ਮਾਰਨ ਲੱਗ ਪਊਗਾ। ਇਦਾਂ ਹੀ ਮਿਹਨਤ ਵਾ, ਜੇ ਆਪਾਂ ਮਿਹਨਤ ਕਰਦੇ ਰਹੇ ਹੌਲੀ ਹੌਲੀ, ਜੇ ਯਾਰ ਕੁਛ ਵਧੂ ਨਾ ਤੇ ਕੁਛ ਘਟੂ ਵੀ ਨਾ, ਠੀਕ ਨਹੀਂ? ਜੇ ਆਪਾਂ ਆਖੀਏ ਵੀ ਯਾਰ ਕੋਈ ਫਾਇਦਾ ਨਹੀਂ, ਜੇ ਕੋਈ ਵਾਧਾ ਨਹੀਂ ਤੇ ਕੁਛ ਆਪਣਾ ਘਟਣ ਵੀ ਨਹੀਂ ਦਿਆ। ਤੇ ਜੇ ਆਪਾਂ ਮਿਹਨਤ ਹੀ ਨਾ ਕੀਤੀ ਤੇ ਫਿਰ ਆਪਣੇ ਦਲਿੱਦਰ ਆ ਜਾਣਾ, ਦਲਿੱਦਰ ਆ ਗਿਆ ਫਿਰ ਆਪਾਂ ਕਰਨ ਲੱਗ ਪੈਣਾ ਛੱਡ ਖਾਂ ਯਾਰ, ਹੋਰ ਕਰਾਂਗੇ, ਕੱਲ ਨੂੰ ਕਰਾਂਗੇ, ਭਲਕੇ ਕਰਾਂਗੇ। ਉਹ ਕੱਲ ਨੂੰ ਭਲਕੇ ਕਰਦਿਆਂ ਕਰਦਿਆਂ ਜਿਹੜਾ ਵਾ ਉਹ ਮੁੜ ਕੇ ਟਾਈਮ ਲੰਘ ਜਾਣਾ ਤੇ ਬਾਅਦ ਚ ਬੰਦੇ ਨੇ ਪਛਤਾਉਣਾ। ਮੈਂ ਤੁਹਾਨੂੰ ਅੱਗੇ ਵੀ ਆਨਾ ਨਾ, ਮੈਂ ਲਗਾਤਾਰ ਤਿੰਨ ਸਾਲ ਜਿੰਮ ਲਾਇਆ ਸਰੀਰ ਦੀ ਫਿਟਨੈਸ ਵਾਸਤੇ, ਤੇ ਸੌ ਕਿਲੋ weight ਤੋਂ ਮੈਂ ਪਚਾਸੀ ਕੇਜੀ ਤੇ ਲੈ ਆਇਆ। ਤੇ ਮੁੜ ਕੇ ਇਦਾਂ ਹੀ ਗੱਲਾਂ ਸੁਣ ਸੁਣ ਕੇ, ਉਹ ਯਾਰ ਤੂੰ ਵੀ ਮਰ ਜਾਣਾ, ਅਸੀਂ ਵੀ ਮਰ ਜਾਣਾ, ਕੀ ਲੋਹੇ ਨਾਲ ਮੱਥਾ ਤੜਕੇ ਮਾਰਦਾ ਰਹਿੰਦਾ। ਉਹ ਐਸਾ ਲੋਕਾਂ ਦੇ ਮਗਰ ਲੱਗਾ, ਹੁਣ ਜਿੰਮ ਛੱਡ ਕੇ ਡੰਡ ਮਾਰਨ ਨੂੰ ਜੀਅ ਨਹੀਂ ਕਰਦਾ ਵੀ ਲੇਟ ਉੱਠਣਾ। ਅੱਗੇ ਮੈਂ ਤਿੰਨ ਵਜੇ ਉੱਠ ਪੈਣਾ, ਹੁਣ ਪੰਜ ਵਜੇ ਉੱਠਿਆ ਜਾਂ ਮਸਾਂ ਹੀ ਜ਼ੋਰ ਲਾ ਕੇ। ਇਸ ਕਰਕੇ ਜਿਹੜੇ ਵੀ ਕੰਮ ਨੂੰ ਲੱਗੇ ਆ ਨਾ, ਸਟੈਪ ਬਾਏ ਸਟੈਪ ਉਹਦੇ ਵਿੱਚ ਆਪਣੇ ਆਪ ਸੁਧਾਰ ਆਈ ਜਾਣਾ। ਤੁਸੀਂ ਲੱਗੇ ਰਹੋ ਬਸ, ਗਿਵ ਅਪ ਕਦੀ ਨਾ ਕਰੋ। ਜੇ ਤੁਸੀਂ ਗਿਵ ਅਪ ਕੀਤਾ ਤੇ ਫਿਰ ਪਛਤਾਵਾ ਹੀ ਹੋਣਾ ਵੀ ਯਾਰ ਆਪਾਂ ਕੰਮ ਕਾਹਤੋਂ ਡੱਕਿਆ। ਜੇ ਨਹੀਂ ਕਰਦੇ ਤੁਹਾਨੂੰ ਪਛਤਾਵਾ ਤਾਂ ਨਹੀਂ ਨਾ ਹੈਗਾ। ਫਿਰ ਮਨ ਦੇ ਵਿੱਚ ਇਹ ਤਾਂ ਨਹੀਂ ਨਾ ਹੈਗਾ ਵੀ ਯਾਰ ਜੇ ਮੈਂ ਨਾ ਕਰਦਾ ਗਿਵ ਅਪ ਤੇ ਫਿਰ ਅੱਜ ਮੈਂ ਕਿੱਥੇ ਜਾਣਾ ਹੈ। ਹੁਣ ਮੈਨੂੰ ਇਹੋ ਹੋਈ ਜਾਂਦਾ, ਤਿੰਨ ਸਾਲ ਲੱਗ ਲਾਏ ਸੀ ਤੇ ਤਿੰਨ ਸਾਲ ਹੋ ਗਏ ਹਟਿਆਂ ਨੂੰ, ਵੀ ਯਾਰ ਜੇ ਮੈਂ ਨਾ ਹਟਦਾ ਤੇ ਅੱਜ ਢਿੱਡ ਢੁੱਡ ਸਹੀ ਹੋਣਾ ਹੈ। ਇਹ ਗੱਲ ਮੁੜ ਕੇ ਉਹੀ ਲੋਕ ਜਿਹੜੇ ਤੁਹਾਨੂੰ ਆਂਦੇ ਆ ਕੀ ਲੋਹੇ ਨਾਲ ਮੱਥਾ ਮਾਰਦਾ, ਮੁੜ ਕੇ ਉਹੀ ਲੋਕ ਕਰਨ ਐਵੇਂ ਦੇ, ਗੁਰੂਆ ਉਦੋਂ ਤੂੰ ਸਰੀਰ ਬਣਾ ਲਿਆ ਸੀ ਤੇ ਹੁਣ ਤੂੰ ਜਾ ਗੁਰੂਆ ਛੱਡਤੀ ਐਵੇਂ ਮਿਹਨਤ। ਇਸ ਕਰਕੇ ਮੁੜ ਕੇ ਉਹੀ ਲੋਕ ਦੂਜੇ ਰੋਕ ਹੋ ਜਾਂਦੇ। ਕੋਈ ਵੀ ਕੰਮ ਕਰਦੇ ਆ ਤੁਸੀਂ, ਜ਼ਿਮੀਂਦਾਰਾ ਕਰਦੇ ਆ, ਕੋਈ ਵੀ ਜ਼ਿੰਦਗੀ 'ਚ ਕੰਮ ਕਰਦੇ, ਉਹਨੂੰ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕਰੋ ਪੂਰੀ ਲਗਨ ਦੇ ਨਾਲ ਤੇ ਆਪਣੇ ਆਪ ਹੀ ਕੰਮ ਜਿਹੜਾ ਵਾ, ਕਈਆਂ ਲੋਕਾਂ ਨੇ ਗੱਲਾਂ ਵੀ ਕਰਨੀਆਂ, ਕਹਿਣਾ ਵੀ ਆ ਉਹ ਕਿਹੜੇ ਕੰਮ ਨੂੰ ਪਿਆ, ਤੇ ਮੁੜ ਕੇ ਉਹੀ ਲੋਕਾਂ ਨੇ ਸਲੌਤ ਵੀ ਕਰਨੀ। ਇਸ ਕਰਕੇ ਆਪਦੇ ਦਿਲ ਨਾਲ ਸਲਾਹ ਕਰਕੇ ਕੰਮ ਕਰੀ ਜਾਓ, ਚੰਗਾ ਮਾੜਾ ਜਿਹੜਾ ਵੀ ਕਰਦੇ, ਬਸ ਕਿਸੇ ਦੀ ਗੱਲ ਨਾ ਸੁਣੋ। ਇਹ ਅੱਜ ਤੁਹਾਡੇ ਨਾਲ ਗੱਲ ਕਰਨ ਦਾ ਮਨ ਕੀਤਾ ਸੀ ਤੇ ਕਰ ਲਿਆ। ਹੁਣ ਸਾਰੇ ਝੋਨੇ ਨੂੰ ਗੇੜਾ ਮਾਰਾਂਗੇ ਤੇ ਫਿਰ ਤੁਹਾਨੂੰ ਰੂਟੀਨ ਦਿਖਾਵਾਂਗੇ। ਹੁਣ ਅੱਜ ਕਿਸੇ ਦਿਨ ਡੀਜ਼ਲ ਪਾਉਣਾ ਪੈਂਦਾ ਹੱਥਾਂ ਨਾਲ, ਕੈਨਾਂ ਨਾਲ, ਕਿਸੇ ਦਿਨ ਨਲਕੇ ਨਾਲ, ਕਿਸੇ ਦਿਨ ਮੋਟਰ ਨਾਲ, ਸਾਰੇ ਦਿਨ ਆਉਂਦੇ। ਉਹਦੇ 'ਚ ਪਾਣੀ ਚੈੱਕ ਕਰ ਪੁੱਤ, ਪਤਾ ਕਿੱਦਾਂ ਚੈੱਕ ਕਰੀਦਾ? ਐ ਚ ਪਾਤਾ ਸੀ ਉਹ ਪਹਿਲਾਂ ਉਤਲਾ ਲਾ ਏਅਰ ਕਲੀਨਰ। ਪੰਜ ਸੌ ਪਝੱਤਰ ਸ਼ੋਅ ਵੀ ਬਹੁਤ ਸੋਹਣੀ ਲੱਗਦੀ ਆ। ਹਾਂ ਵੇ ਗਾੜਲੇ ਬੰਨੇ ਬਟਨ ਜਿਹਾ ਨੱਪ ਜ਼ੋਰ ਨਾਲ ਮੁੱਕੀ ਮਾਰ ਕੇ। ਹਾਂ ਚੱਲ ਖੁੱਚ ਦਾ ਨੂੰ। ਓਏ ਇਹਦਾ ਏਅਰ ਕਲੀਨਰ ਸਾਫ਼ ਕੀਤਾ ਕਰੋ ਇਹਦਾ ਵੀ। ਇਹ ਨਾ ਚੁੱਕੀ ਜਾ ਤਾਂ ਇੰਨੀ ਕਦ ਤਾਂ ਚੁੱਕਦਾ। ਓ ਵਾਹਿਗੁਰੂ, ਕੱਲ ਕੱਲ ਦੀ ਤਾਰੀਫ ਕੀਤੀ, ਪਰ ਵੇਲਾ ਤਰ੍ਹਾਂ ਮੈਂ ਇੱਕ ਗੱਲ ਵੇਖੀ ਆ ਟਰੈਕਟਰ ਦੀ, ਇਹਨੂੰ ਵਾਧੂ ਪੈਪ ਨਹੀਂ ਲੱਗੇ।
ਉਹ ਕੱਪੜਾ ਲਿਆ ਯਾਰ ਕੱਢ ਕੇ ਉੱਥੋਂ।
ਹੁਣ ਵੇਲਾ ਇੱਥੇ ਹੀ ਕੰਮ ਚੱਲ ਪੈਣ ਲੱਗਾ ਨਾ।
ਹੋਰ
ਅਰਜਨ ਉਰਜਨ ਹੁੰਦਾ, ਹੋਰ ਕੋਈ ਟਰੈਕਟਰ ਹੁੰਦਾ ਤੇ ਟੋਟੀ ਇਹਨੂੰ ਫੇਰ ਆਪਾਂ ਨੂੰ ਸ਼ਹਿਰ ਜਾਣਾ ਪੈਣਾ।
ਜਾਣਾ ਹੀ ਪੈਣਾ ਸੀ। ਹੁਣ ਤੈਨੂੰ ਦੰਦੀ ਵੱਢ ਕੇ ਕੰਮ ਸਾਰ ਲਿਆ ਆਪਣਾ।
ਟੋਟੀ ਬੜੇ ਦਰਸ਼ਕ ਪੁੱਛਦੇ ਤੇਰਾ ਨਾਂ ਕੀ, ਦੱਸ ਹੁਣ।
ਜਗਰਾਜ ਸਿੰਘ।
ਜਗਰਾਜ ਸਿੰਘ ਢੋਟੀ, ਸਾਡੇ ਮਾਮੇ ਦੀਆਂ ਮੁੱਤੀਆਂ ਤੇ ਮੰਮੀ ਇਹ ਡੈਡੀ ਹੁਣਾਂ ਦੇ ਮਾਮੇ ਦੇ ਪੋਤਰੇ।
ਹਾਂਜੀ।
ਹਾਂ।
ਆ ਵੀ ਪਾੜ ਗਈ ਤੇ ਲੋਹੇ ਵਾਲੀ ਵੀ।
ਕਿਹੜੀ? ਲੋਹੇ ਵਾਲੀ ਕਿੰਨੀ ਕੁ ਪਾਟੀ ਆ?
ਆ ਵੀ ਤੇਲ ਬਾਬਾ ਨਹੀਂ ਆਉਂਦਾ ਇਹਦੇ ਜਦੋਂ ਚੱਲਿਆ ਪ੍ਰੈਸ਼ਰ ਨਾ ਹੋਰ ਨਿਕਲਣਾ।
ਚਲਾ ਕੇ ਵੇਖੋ, ਜੇ ਨਹੀਂ ਤੇ ਫਿਰ ਟੂਬ ਲਵੇਟ ਦਾਂਗੇ ਤੇ ਉਹ ਦੂਜੀ ਟੇਪ ਲਵੇਟ ਦਾਂਗੇ। ਜਗਰਾਜ ਸਿੰਘ ਟੋਟੀ ਦੀ ਡਿਊਟੀ ਕੰਪਿਊਟਰ ਕਰਾਈ ਦਿੰਦੀ ਤੇ ਰਣਜੋਤ ਸਿੰਘ ਅੱਜ ਆਪਣਾ ਵੀਰ, ਚਾਚਾ ਵੀ ਤੇ ਵੱਡਾ ਵੀਰ ਵੀ ਅੱਜ ਉਹ ਅਖੰਡ ਪਾਠ ਸਾਹਿਬ ਤੇ ਗਿਆ ਵਾ।
ਇਹ ਬੰਦ ਕਰ, ਹੋਰ ਇੱਕ ਨਾ ਮਰੋੜਾ ਵੱਜ ਗਿਆ ਇਹਨੂੰ ਟੁੱਟ ਜਾਣਾ ਇਹਨੇ। ਵੀ ਤੇਲ ਖਰਾਬ ਕਰ
ਐ ਸਾਫ਼ ਕਰਕੇ ਫਿਰ ਲਵੇਟੀ। ਫੇਰ ਆ ਗਈ, ਫੇਰ ਆ ਗਈ ਇਦਾਂ ਨਹੀਂ। ਉਹ ਉਧਰ ਵਾੜ ਦੇ। ਅੱਛਾ, ਡੰਗਰ ਚਰਦੇ ਕਿ ਨਹੀਂ ਆਪਣੇ ਆਪ? ਹੁਣ ਇਹ ਮਾੜਾ ਮਾੜਾ ਪਾਣੀ ਜਿਹਾ ਮਾਰ ਲੱਗੇ ਟਰੈਕਟਰਾਂ ਨੂੰ, ਥੋੜਾ ਜਿਹਾ ਵੇਲ ਹੈਗਾ ਸੀ। ਦੁਪਹਿਰੋਂ ਬਾਅਦ ਪੱਠੇ ਬੀਜਣੇ ਆ ਤੇ ਫੇਰ ਬੀਜਾਂਗੇ। ਇਹ ਆ ਪਹਿਲਾ ਮੰਡ, ਜਿਸ ਤਰ੍ਹਾਂ ਪਹਿਲਾਂ ਲੋਕ ਡੰਗਰ ਚਰਦੇ ਹੁੰਦੇ, ਸਾਡੇ ਅਜੇ ਵੀ ਹੈਗਾ ਇਹ ਸਿਸਟਮ। ਇਦਾਂ ਦਹਾਂ ਇੱਕ ਬੰਦੇ ਦੀ ਗਾੜੀ ਉਹਨਾਂ ਨੇ ਦਹਾਂ ਦਹਾਂ ਘਰਾਂ ਨੇ ਡੰਗਰ ਲਾਏ ਆ, ਪੰਜ ਪੰਜ ਛੇ ਛੇ, ਵੀ ਸਾਡੇ ਵੀ ਚਰਾਈ ਆ। ਚਲੋ ਹੁਣ ਧੋ ਧਾ ਕੇ ਮਾੜੇ ਮੋਟੇ ਟਰੈਕਟਰ ਤੇ ਚੱਲਦੇ ਪਿੰਡ ਨੂੰ। ਚੱਲ। ਦਰਿਆ ਪੂਰੀ ਚੜ੍ਹਾਈ ਚ ਆ ਯਾਰ, ਆਹ ਕੰਮ ਖਰਾਬ ਹੋਣਾ। ਇਹ ਬੜਾ ਦਰਿਆ ਲਾਗੇ ਆ ਗਿਆ। ਠੋਲਿਆ ਠੋਲਿਆ।
ਤੇਲ ਪਾ ਕੇ ਤੇਲ ਲਿਆ ਪਾ ਟਰੈਕਟਰ 'ਚ। ਮੁੰਡਾ ਲੈ ਆਇਆ ਨਿੰਬੂ ਪਾਣੀ।
ਮਾੜਾ ਉਰੇ।
ਨਾਲ ਨਾਲ ਆਪਾਂ ਪਿੰਡ ਵਾਲੀ ਸਾਈਡ ਪੈਲੀ ਵਾਹੁਣੀ ਸ਼ੁਰੂ ਕਰਤੀ ਆ, ਕਿਉਂਕਿ ਇੱਧਰਲੇ ਬੰਨੇ ਆਪਣਾ ਦਰਿਆ ਤੋਂ ਪਾਰ ਝੋਨਾ ਲੱਗ ਗਿਆ। ਪਿੰਡ ਵਾਲੀ ਸਾਈਡ ਹੁਣ ਨਾਲ ਹੀ ਸਾਰੇ ਵੀਰਾਂ ਦੇ ਪਾਣੀ ਛੱਡ ਦਾਂਗੇ, ਕਿਉਂਕਿ ਉਹਨਾਂ ਦੇ ਨਾਲ ਲੱਗਾਂਗੇ ਤੇ ਫਿਰ ਜਾ ਕੇ ਤਕੜਿਆਂ ਹੋ ਕੇ ਕੰਮ ਨਿਬੜਨਾ। ਉੱਥੇ ਆਪਣੀ ਡਿਊਟੀ, ਉੱਥੇ ਪਿੰਡ ਵਾਲੀ ਸਾਈਡ ਆਪਣਾ ਪਰਮਵੀਰ ਸਿੰਘ ਤੇ ਮਨਰੂਪ ਸਿੰਘ ਦੋਵੇਂ ਜਣੇ ਪੈਲੀ ਤੇ ਡਿਊਟੀ ਲੱਗੀ ਆ। ਉਹਨਾਂ ਨੇ ਸਾਰੀ ਪੈਲੀ ਵਾਹੁਣੀ, ਗਾੜੀ ਦੋਹਰ ਲਾਉਣਗੇ ਤੇ ਮੁੜ ਕੇ ਇੱਕ ਬੰਦਾ ਲੰਘਾ ਕੇ ਤੇ ਸੱਤੇ ਨੂੰ ਘੱਲ ਦਾਂਗੇ ਤੇ ਮੋਟਰਾਂ ਮਾਟਰਾਂ ਚਾਲੂ ਕਰ ਦੇਣਗੇ। ਆਹ ਆਪਣੀ ਪਿੰਡ ਵਾਲੀ ਸਾਈਡ ਵਾਲੀ ਪਨੀਰੀ ਆ ਸਾਰੀ, ਤੇ ਇੱਥੇ ਥਾਂ ਹੈਗਾ ਪੂਰਾ ਡੇਢ ਕਿੱਲਾ। ਹੁਣ ਬੰਦੇ ਵਾਹੁਣਗੇ, ਟਰੈਕਟਰ ਟਰੂਕਟਰ ਧੋ ਲਿਆ ਵਾ ਇਹਨਾਂ ਨੇ, ਐਂ ਲਿਸ਼ਕਾ ਜਾ ਕੇ ਸੁੱਕੀ ਪੈਲੀ। ਹੁਣ ਇਹ ਟਰੈਕਟਰ ਜਿਹੜੇ ਆ ਆਪਾਂ ਸੁੱਕੇ ਸੁੱਕੇ ਥਾਂ ਰੱਖਣੇ, ਕਾਦੇ 'ਚ ਨਹੀਂ ਵਾੜਨੇ। ਲੈ ਜੀ ਕਰਤਾ ਸ਼ੁਰੂ ਕੰਮ। ਤੇ ਵੇਖੋ ਡਰਾਈਵਰੀ ਮੁੰਡੇ ਦੀ, ਐਰਕੀ ਜਾ ਸਕਾਈ ਆ ਤੇ ਐਂ ਪੂਰੀਆਂ ਪੂਰੀਆਂ ਰਾਲਾਂ ਮਲਦਾ ਕਿ ਨਹੀਂ। ਸਤਾਰਾਂ ਵਾਲਾ ਦੇ ਛੱਡਿਆ ਵਾ ਸੱਤ ਸੌ।
ਚੱਲ ਕੋਈ ਨੀ, ਵਾਧੂ ਪਾ ਦੇ।
ਇਹ ਬੀਜਣ ਲੱਗੇ, ਸਵੇਰ ਦਾ ਬੀ ਭਿਆ ਸੀ ਤੇ ਉੱਥੇ ਥੋੜਾ ਜਿਹਾ ਵੱਤਰ ਘੱਟ ਵਾ, ਚੱਲ ਇੰਨੇ ਨਾਲ ਉੱਗ ਪਊਗਾ ਹੁਣ ਸਾਰਾ। ਕੱਲ ਦਾ ਭਿੱਜਾ ਵੀ ਤੇ ਹੁਣ ਇਹ ਮਾੜਾ ਮਾੜਾ ਭੂੰਗਰ ਪਿਆ ਤੇ ਇਸ ਤਰ੍ਹਾਂ ਦੇ ਕੇ ਛੱਟਾ ਦੇ। ਚੱਲ ਮੇਰੇ ਭਾਈ, ਕੱਢ ਲਾ, ਕੱਢ ਲਾ, ਕੱਢ ਲਾ ਸ਼ੇਰਾ, ਕੱਢ ਲਾ। ਕਿੰਨੀਆਂ ਹੋਈਆਂ, ਕਿੰਨੀਆਂ ਰਹਿ ਗਈਆਂ ਵਿੱਚ?
ਤਿੰਨ।
ਦੋ ਰਹਿਣ ਦੇ ਬਸ, ਦੋ ਇੱਧਰਲੇ ਗੱਟਿਆਂ 'ਚ ਬੀਜ ਦਾਂਗੇ।
ਇਹ ਉਹਨੂੰ ਸੁਨੀਲ ਨੂੰ ਆਂਦੇ ਹੁਣੇ ਵਾਹ ਆਣ ਕੇ। ਚੱਲ ਫੜ, ਗੱਟੇ 'ਚ ਪਾ।
ਜਾਣਾ ਜੀ।
ਆਹੀਆਂ ਮੱਝਾਂ, ਤਾਇਆ ਫੋਨ ਲਾਉਣ ਡਿਆ, ਮੈਨੂੰ ਮੱਝਾਂ ਦਿਖਾਈ ਕਿੱਦਾਂ ਦੀਆਂ ਹੋਈਆਂ।
ਜਿਹੜੀ ਮੱਝ ਆ ਜੀ, ਆਹ ਸਾਹਮਣੇ ਜਿਹਦੇ ਸਿੰਘ ਤੋਂ ਮੁੜਦਾ ਜੀ।
ਅੱਛਾ।
ਆ ਜੀ।
ਇਹ ਆਪਣੇ ਡੰਗਰ ਆ ਜਿਹੜੇ ਮੰਡ 'ਚ ਖੜੇ। ਵੇਲਾ ਉਦਣ ਦਾ ਕਿੰਨਾ ਫਰਕ ਪੈ ਗਿਆ ਪਿੰਡ ਤੇ ਗੁਰੂਆ, ਲਿੱਸੀਆਂ ਬੜੀਆਂ ਇਹਦੇ।
ਉਹ ਮੈਂ ਜੈਕਟ ਉਹਦੇ ਕੁੜੀ ਪਾ ਜੈਕਟਾਂ ਪਾੜੀਆਂ ਪਈਆਂ ਸਾਰੀਆਂ ਦੇ।
ਜੈਕਟ ਕਿੱਥੇ ਰੱਖਤੀ?
ਘਰੇ ਜੇ ਕੋਈ ਉਹ ਤੋਂ ਪਾਟੀਆਂ ਸਾਰੀਆਂ ਚੂਹਾ ਟੁੱਕੀਆਂ।
ਉਹ ਮਾੜੀਆਂ ਆ, ਉਹਨੂੰ ਕੁਛ ਨਹੀਂ ਹੁੰਦਾ, ਧੁੱਪ ਤਾਪ ਲਾ ਲਾ।
ਹੋਰ ਫਿਰ ਸੂਆ ਲਿਆਵਾਂਗੇ, ਫਿਰ ਸੂਆ ਜੀ।
ਹੂੰ।
ਉਹ ਉੱਥੇ।
ਦਵਾਂਗੇ ਇੱਥੇ ਛੱਟਾ ਮਾੜਾ ਜਿਹਾ, ਵੱਤਰ ਵੀ ਹੈਗਾ ਵਾ, ਕੁਛ ਖੁਸ਼ਕ ਵੀ ਆ, ਸੁਹਾਗਾ ਦੋਹਰਾ ਵੱਜ ਗਿਆ ਤੇ ਇਹਨੇ ਪੈਲੀ ਨੇ ਬਣ ਜਾਣਾ ਪੂਰਾ ਵਧੀਆ। ਉਧਰ ਝੋਨੇ ਵਾਲੀ ਪੈਲੀ ਤਿਆਰ ਹੋ ਗਈ, ਇੱਧਰ ਪੱਠਿਆਂ ਵਾਲੀ ਹੋ ਗਈ। ਇੱਥੇ ਆਪਣੇ ਡੰਗਰ ਰਹਿਣੇ, ਆਪੇ ਚਰਦੇ ਚੁਰਦੇ ਰਿਹਾ ਕਰਨਗੇ, ਜਿੰਨਾ ਹੋਇਆ ਕਰੂ ਖਾ ਪੀ ਲਿਆ ਕਰਨਗੇ। ਬਸ ਇਹੋ ਕੁਛ ਹੀ ਆ। ਐਨੂੰ ਕਰੀ ਮੇਰੇ ਵੱਲ ਨੂੰ। ਪੂੰਗਰ ਪਿਆ, ਫੁੱਟ ਪਿਆ ਕਿ ਨਹੀਂ? ਫੁੱਟ ਪੈਣਾ ਬਸ ਅੱਜ ਨੂੰ। ਚਲੋ ਇਹ ਤੁਸੀਂ ਨਾ ਆ ਸਾਰਾ ਜਿਹੜਾ ਝੱਲ ਝੁੱਲ ਇਹ ਭੰਨ ਭੰਨਤਾ ਵਾ, ਇਹਨੂੰ ਵਾਹ ਕੇ ਇਹਦੇ ਚ ਪੱਠਿਆਂ ਦਾ ਛੱਟਾ ਦੇ ਦਾਂਗੇ। ਜੇ ਮੀਂਹ ਮੂੰਹ ਪੈ ਗਿਆ ਤਾਂ ਵਾਧੂ ਪੱਠੇ ਹੋ ਜਾਣੇ ਡੰਗਰਾਂ ਦੇ ਖਾਣ ਨੂੰ, ਆਪੇ ਨਜ਼ਾਰੇ ਲੈਂਦੇ ਰਹਿਣਗੇ। ਨਾਲੇ ਗਾਂਹ ਕਣਕ ਬੀਜਣ ਨੂੰ ਸੌਖਾ ਹੋ ਜੂ, ਨਾਲੇ ਦਰਿਆ ਦੀ ਮਿੱਟੀ ਮੁੱਟੀ ਪੈ ਜਾਂਦੀ। ਉਹ ਤੂੰ ਮਕਾ ਵੀ ਲੈਣ ਲੱਗਾ ਓਏ। ਹੁਣ ਆ ਵੇਖੋ ਕਿੱਡਾ ਵਧੀਆ ਖੱਤਾ ਬਣਿਆ ਵਾ। ਜਿੱਦਣ ਪਹਿਲੇ ਦਿਨ ਲੱਗੇ ਉਦਣ ਐ ਲੱਗਦਾ ਯਾਰ ਬਣੂ ਕਿ ਨਹੀਂ ਬਣਦਾ ਤਾਂ ਹੁੰਦਾ, ਪਰ ਇੱਕ ਵਾਰ ਦਿਲ ਜਿਹਾ ਹੁੰਦਾ ਵੀ ਹਾਏ ਕਿੰਨੇ ਦਿਨ ਲੱਗਣਗੇ। ਦਿਨ ਦੋ ਲਾਗੇ, ਪਰ ਹੁਣ ਐ ਟੀਕੇ ਸ਼ਾਹੀ ਪੰਜਾਂ ਕਿੱਲਿਆਂ ਦਾ ਘੇਰਾ ਇੱਕੋ ਹੀ ਬਣ ਗਿਆ। ਐਡੇ ਘੇਰੇ ਦਾ ਸੋਖ ਆ, ਘੇਰੇ ਘੇਰੇ ਵੱਟ ਲਿੰਬਣੀ। ਚੱਲ ਮੇਰੇ ਭਾਈ, ਨਾਲੇ ਬੂਟੇ ਬਾਟੇ ਜੇ ਪੁੱਟੇ ਗਏ ਸਾਰੇ, ਨਹੀਂ ਤੇ ਘਾਹ ਫੂਸ ਹੀ ਬੜਾ ਹੋ ਜਾਂਦਾ ਇਹਦੇ ਘੇਰੇ ਘੇਰੇ ਗੇੜਾ ਹੀ ਨਹੀਂ ਵੱਜਦਾ ਹੁੰਦਾ। ਹੁਣ ਐ ਕਣਕਾਂ ਵਾਰੀ ਸਾਰਾ ਵਾਹ ਕਰਾਂਗੇ, ਮੁੜ ਕੇ ਚੱਲ ਮੇਰੇ ਭਾਈ ਵਧੀਆ ਬਣ ਜਾ ਕਰੂ ਥਾਂ।
ਹੁਣ ਇਹਨੂੰ ਸਤਾਰਾਂ ਵਾਲਾਂ ਦੇ ਛੱਡਿਆ ਵਾ ਘੋੜੇ ਨੂੰ। ਇਹ ਹੈਗਾ ਨਜ਼ਾਰਾ ਹੀ ਆ ਯਾਰ ਇਹਦਾ। ਭੁੱਲੇ ਹੀ ਰਹੇ ਯਾਰ ਇੰਨੇ ਚਿਰ ਪਹਿਲਾਂ ਆਨੇ ਏਡੇ ਟਰੈਕਟਰ ਕੀ ਕਰਨੇ, ਪਰ ਹੁਣ ਇਹਨੂੰ ਚਲਾ ਲਈਦਾ ਨਾ, ਦੂਜੇ ਟਰੈਕਟਰ ਚਲਾਉਣ ਨੂੰ ਜੀ ਨਹੀਂ ਕਰਦਾ। ਆਖੀਦਾ ਯਾਰ ਛੱਡ ਖੜਾ, ਵੱਡੇ ਮਗਰ ਹੀ ਪਾਉਣੇ ਆ। ਇਹਦੇ ਪਰਵਾਹ ਪਰੂਹ ਹੀ ਨਹੀਂ ਮੋੜਾ ਮਾੜਾਂ ਦੇ ਕੋਈ ਵੀ। ਗਲਤ ਹੋ ਜਾਣਾ। ਸਾਡੇ ਕੋਲ ਜੌਂਡੀਅਰ ਲੈ ਲੈਂਦੇ, ਉਹਦਾ ਇੰਨਾ ਤੋਰਾ ਨਹੀਂ ਸੀ ਹੋਣਾ। ਇਹਦੇ ਨਾਲ ਜਿੱਥੇ ਮਰਜ਼ੀ ਤੋਰ ਕੇ ਵੇਖ ਲਿਓ, ਸੱਤ ਸੌ ਪਚਵੰਜਾ ਨਾਲ ਜੌਂਡੀਅਰ ਪਝੱਤਰ ਵੇਖੀ ਤੁੱਕੀਆਂ ਮੇਲਦਾ। ਹੁਣ ਅੱਜ ਦਾ ਫੇਰ ਸਾਰੀ ਦਿਹਾੜੀ ਦਾ ਆ ਸੀਜ਼ਨ ਹੈ, ਇਹਦੇ ਵਿੱਚ ਹੁਣ ਬੰਦਿਆਂ ਦੀ ਆਹ ਹਾਲਤ ਰਹਿਣੀ ਹੈ। ਜਦੋਂ ਫੇਰ ਝੋਨਾ ਝਾਨਾ ਲੱਗ ਗਿਆ, ਫੇਰ ਥੋੜਾ ਜਿਹਾ ਕੁਝ ਫਰਕ ਪੈ ਜੂਗਾ। ਹੁਣ ਜਿੰਨੇ ਚਿਰ ਸੀਜ਼ਨ ਉਹਨੇ ਦਿਨ ਮੂੰਹ ਸਿਰ ਘੱਟਿਓ ਘੱਟੀ ਬਸ। ਚਲੋ ਵਧੀਆ, ਮਾਲਕ ਤੰਦਰੁਸਤੀ ਬਖਸ਼ੇ, ਫੇਰ ਕੋਈ ਪਰਵਾਹ ਨਹੀਂ। ਆ ਸਭ ਤੋਂ ਵੱਡੀ ਬਾਤ ਆ ਤੰਦਰੁਸਤੀ। ਹੁਣ ਆਹ ਹੀ ਰਾਹ ਅਪਣਾਉਣ ਜਾਣ ਦਾ, ਤੇ ਅੱਜ ਦਰਿਆ ਵਾਹਵਾ ਚੜਿਆ ਸੀ ਤੇ ਡਰ ਲੱਗਦਾ ਸੀ ਵੀ ਰਾਹ ਬੰਦ ਨਾ ਹੋ ਜੇ। ਲੈ ਵੀ ਐਡਾ ਟਰੈਕਟਰ ਫਿਰ ਵੀ ਭਈਏ ਤੋਂ ਬੰਦ ਹੋ ਜਾਂਦਾ। ਚਲੋ ਰੱਖੋ ਭਾਂਡੇ ਭੁੰਡੇ, ਚੱਲੀਏ।
ਆਹ ਯਾਰ ਇੰਨੇ ਲੇਟ ਹੀ ਗੋੜਾ ਗੋ
ਭਾਂਡੇ ਭੁੰਡੇ ਰੱਖ ਲਏ ਆ, ਢੱਕਣ ਫੇਰ ਨਾ ਡੇਪੇ।
ਇਹ ਇੱਥੋਂ ਨੂੰ ਦੇ ਸਾਨੂੰ
ਤੇ ਮਿਲਦੇ ਆ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕਰਦੇ ਆ।